ਮੈਂਬਰ ਸਾਹਿਬਾਨਾਂ ਨੂੰ ਜਾਂ ਜਿਹੜਾ ਕੋਈ ਉਹਦੇ ਨਾਲ ਕੋਈ ਖਾਸ ਹੈ, ਜੇ ਕੋਈ ਜ਼ਰੂਰੀ ਬੰਦਾ ਆ ਜਾਵੇ, ਮੈਂ ਤਾਂ ਕਹੂੰਗਾ ਵੀ ਮੈਂਬਰਾਂ ਮੈਂਬਰਾਂ ਨੂੰ ਉਹ ਬਹੁਤੇ ਹੋਣ ਕਿ ਹੋਰਾਂ ਨਾਲੋਂ ਫਿਰ ਬਹੁਤਾ ਘੱਟ ਹੋਣ ਲੱਗ ਜਾਂਦਾ। ਮੈਂਬਰ ਜਿੰਨੇ ਵੀ ਕੋਈ ਆਵੇ ਆ ਬੈਠੇ ਨੇ, ਸਰਦਾਰ ਕਿਰਪਾਲ ਸਿੰਘ ਜੀ ਉੱਥੇ ਪਰੇ ਬੈਠੇ ਹੁੰਦੇ ਨੇ, ਉਹਦੇ ਨਾਲ ਜੇ ਉਰੇ ਆਉਣ, ਸੰਪੂਰਨ ਦਾ ਘਰ ਨਾਲ ਆ ਖੋਲ੍ਹੇ ਮੇਜਰ ਆ, ਮੈਂ ਵੀ ਜਿੰਨਾ ਚਿਰ ਉਰੇ ਹੋਊਗਾ ਮੈਂ ਵੀ ਆਇਆ ਕਰੂੰ ਇੱਕ ਵਾਰ, ਜਾਂ ਗਿੱਲ ਸਾਹਿਬ ਅਸੀਂ ਬੈਠ ਕੇ ਟੈਲੀਫੋਨ ਵੀ ਇਹਨਾਂ ਨੂੰ ਕਰ ਸਕਦੇ ਹਾਂ, ਨਾਲ ਤਾਂ ਆਪਸ ਵਿੱਚ ਹੀ ਗੱਲਬਾਤ ਹੋ ਜਾਂਦੀ ਆ ਕੋਈ ਦੁੱਖ ਦੇ ਸੁੱਖ ਦੇ, ਨਾਲੇ ਚਾਹ ਪਾਣੀ ਦਾ ਪ੍ਰੋਗਰਾਮ ਹੋਵੇ। ਉਹਦੇ ਨਾਲ ਜੇ ਕਿਸੇ ਨੇ ਲਾਈਕ ਮੈਨ ਨੇ, ਜੇ ਪ੍ਰਧਾਨ ਜੀ ਐਲ ਈ ਡੀ ਲੱਗ ਜਾਵੇ ਤਾਂ ਸਭ ਤੋਂ ਵਧੀਆ, ਨਾਲੇ ਖਬਰਾਂ ਖਬਰਾਂ ਤੇ ਤਾਸ਼ ਰੱਖ ਲਓ ਇੱਕ ਦੋ ਆਪਣੇ ਮੈਂਬਰ ਸਾਹਿਬ ਤਾਸ਼ ਵੀ ਖੇਡ ਲਿਆ ਕਰਨ, ਇਹਦੇ ਨਾਲ ਟਾਈਮ ਲੰਘ ਜਿਆ ਕਰਨਾ। ਇੱਕ ਮੇਰਾ ਇਹ ਸੁਝਾਅ ਆ, ਇਹ ਵੀ ਦੇਖਿਓ, ਬਾਕੀ ਦੀਆਂ ਸੀਨੀਅਰ ਸਿਟੀਜਨ ਵੀ ਕਰਦੇ ਨੇ, ਲਵੇ ਲਾਉਣ ਦੀਆਂ, ਜਿਨ੍ਹਾਂ ਤੋਂ ਗੱਲਾਂ ਸੁਣੀਆਂ ਨੇ, ਆਪਣੇ ਨਾਲ ਹਿਮਾਚਲ ਪ੍ਰਦੇਸ਼ ਰੱਖਦਾ, ਇਹਦੇ ਵਿੱਚ ਬਹੁਤ ਹਿੱਲ ਸਟੇਸ਼ਨ ਦੇਖਣ ਵਾਲੇ ਨੇ। ਜੇ ਇੱਕ ਰਾਤ ਦਾ ਆਪਣੇ ਪ੍ਰੋਗਰਾਮ ਤੋਂ ਉੱਥੇ ਸਟੇ ਕਰਕੇ ਦੂਏ ਦਿਨ ਆ ਜਾਓ, ਨਹੀਂ ਅੱਜ ਕੱਲ੍ਹ ਸਾਧਨ ਇੰਨੇ ਵਧੀਆ ਹੋ ਗਏ, ਸਾਝਰੇ ਜਾਓ, ਸ਼ਾਮ ਦੀ ਵਾਪਸੀ। ਲਾਈਕ ਮੈਨ ਜਿਹੜੇ ਬੰਦੇ ਵਿੱਚੋਂ ਤਿਆਰ ਹੁੰਦੇ ਹੋਣ, ਇਹ ਜਿਹਾ ਵੀ ਪ੍ਰੋਗਰਾਮ ਉਲੀਕ ਲੈਣਾ ਚਾਹੀਦਾ। ਬਾਕੀ ਜਿੰਨੇ ਮੈਂਬਰ, ਜਿਵੇਂ ਅੱਜ ਵੀ ਇੱਕ ਸਾਡੇ ਮੈਂਬਰ ਦੀ ਬੇਟੀ ਦਾ ਵਿਆਹ ਸੀ, ਪ੍ਰਧਾਨ ਜੀ ਥੋੜ੍ਹੇ ਢਿੱਲੇ ਸੀਗੇ ਚੱਲਦੇ, ਇਹਨਾਂ ਨੇ ਸਾਡੀ ਡਿਊਟੀ ਲਾਈ, ਮੈਂ ਗੁਲਜ਼ਾਰ ਤੇ ਸੰਪੂਰਨ ਗਏ ਹਾਂ। ਇਸੇ ਤਰ੍ਹਾਂ ਦੁੱਖ ਦੇ ਸੁੱਖ ਦੇ ਸਾਰੇ ਮੈਂਬਰ ਖਾਸ ਮੈਂਬਰਾਂ ਦੇ ਆਪਣੇ ਜਾਂ ਜੇ ਖੁਸ਼ੀ ਵਿੱਚ ਤਾਂ ਨਾ ਵੀ ਸੱਦੇ, ਗਮੀ ਵਿੱਚ ਜ਼ਰੂਰ ਜਾਣਾ ਚਾਹੀਦਾ।
ਵੀਹ ਸਾਲ ਰਿਸਰਚ ਕੀਤੀ ਉਹਨੇ, ਅੱਸੀ ਬਿਆਸੀ ਸਾਲ ਦੀ ਉਮਰ ਦੇ ਵਿੱਚ ਉਹਨੇ ਰਿਜ਼ਲਟ ਕੱਢਿਆ ਵੀ ਜਿਹੜੇ ਬੰਦਿਆਂ ਨੂੰ ਮੈਂ ਸਭ ਸੰਪਰਕ 'ਚ ਰਿਹਾ ਉਹ ਵੀਹ ਬੰਦੇ ਸੀਗੇ। ਵੀਹ ਬੰਦਿਆਂ ਦੇ ਵਿੱਚੋਂ ਜਿਹੜੇ ਪੰਜ ਬੰਦੇ ਆਪਦਾ ਵਧੀਆ ਇੰਜੋਏ ਕਰਦੇ ਸੀ, ਸ਼ੁਗਲ ਮੇਲਾ ਕਰਦੇ ਸੀ, ਹਾਸਾ ਮਖੌਲ ਕਰਦੇ ਸੀ, ਖੇਡਦੇ ਸੀ, ਕੁੱਦਦੇ ਸੀਗੇ, ਦੂਜਿਆਂ ਨੂੰ ਪੰਜ ਤੋਂ ਸੱਤ ਸਾਲ ਦੀ ਉਮਰ ਜ਼ਿਆਦਾ ਕਰੀ ਹੈ। ਜੋ ਆਪਣੇ ਘਰਾਂ ਦੇ ਵਿੱਚ ਤਕਰੀਬਨ ਜੋ ਅੱਜ ਦੇ ਹਾਲਾਤ ਨੇ, ਬੱਚੇ ਮਾਪਿਆਂ ਨੂੰ ਨਹੀਂ ਪੁੱਛਦੇ। ਆਪਾਂ ਸੋਚੀ ਜਾਂਦੇ ਹਾਂ ਬੱਚੇ ਹੋਰ ਆਪਾਂ ਕਮਾਈ ਕਰ ਲਈਏ, ਹੋਰ ਕਮਾਈ ਕਰ ਲਈਏ, ਹੋਰ ਕਮਾਈ ਕਰ ਲਈਏ, ਪਰ ਆਪਣੀਆਂ ਕਮਾਈਆਂ ਇੱਥੇ ਰਹਿ ਜਾਂਦੀਆਂ ਨੇ। ਸੋ ਜ਼ਿੰਦਗੀ ਦੇ ਜਿਹੜੇ ਆਪਣੇ ਦਿਨ ਨੇ, ਜਿੰਨੇ ਕੁ ਕਿਸੇ ਦਾ ਕੋਈ ਰੁਤਬਾ ਵਾ, ਜੋ ਵੱਡਾ ਛੋਟਾ ਸਮਾਜ ਦੇ ਵਿੱਚ ਹੁੰਦੇ ਰਹਿੰਦੇ ਨੇ, ਉਹ ਮਨਾ ਲੈਣੇ ਚਾਹੀਦੇ ਨੇ। ਉਹਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਕਵਿਤਾ ਮੈਨੂੰ ਮਿਲੀ ਸੀ, ਉਹਦੇ ਨਾਲ ਮੈਂ ਤੁਹਾਡੇ ਸਾਂਝੀ ਕਰ ਰਿਹਾ।
ਉਹ ਕਹਿੰਦਾ, ਜਿਹਨੂੰ ਦਿਲ ਤੋਂ ਵੱਖ ਨਹੀਂ ਕੀਤਾ, ਜਿਹਨੂੰ ਦਿਲ ਤੋਂ ਵੱਖ ਨਹੀਂ ਕੀਤਾ, ਉਹ ਵੀ ਕਹਿੰਦਾ ਕੱਖ ਨਹੀਂ ਕੀਤਾ। ਮੇਰੇ ਕੋਲ ਵੀ ਸਿਫਰਾਂ ਹੈ ਸਨ, ਮੇਰੇ ਕੋਲ ਵੀ ਸਿਫਰਾਂ ਹੈ ਸਨ, ਮੈਂ ਪਰ ਮੈਂ ਸੌ ਤੋਂ ਲੱਖ ਨਹੀਂ ਕੀਤਾ। ਲੇਖੀ ਧੁੱਪ ਸੀ ਤਾਂ ਨਾ ਲੱਭੀ, ਸੰਘਣੇ ਰੁੱਖ ਦੀ ਛਾਂ ਨਾ ਲੱਭੀ। ਪਿਓ ਨੇ ਮੁੜ ਕੇ ਸ਼ਾਦੀ ਕਰ ਲਈ, ਪਰ ਪੁੱਤਰਾਂ ਨੂੰ ਮਾਂ ਨਾ ਲੱਭੀ। ਪੰਜ ਮਰਬੇ ਰਕਬਾ ਉਹਦਾ, ਇੱਕ ਕਬਰ ਦੀ ਥਾਂ ਨਾ ਲੱਭੀ। ਘਰ ਦੇ ਵਿਹੜੇ ਦੀ ਲੋ ਨੂੰ ਫੁੱਲਾਂ ਨੇ ਵੱਖਰਾ ਕਰ ਦਿੱਤਾ, ਫੁੱਲਾਂ ਨੇ ਖੁਸ਼ਬੂ ਨੂੰ ਵੱਖਰਾ ਕਰ ਦਿੱਤਾ, ਤੇ ਡਿਉਢੀ ਦੇ ਵਿੱਚ ਵਸੋਂ ਹੋ ਗਈ। ਅੱਜ ਪੁੱਤਰਾਂ ਨੇ ਪੁੱਤਰਾਂ ਨੇ ਅਹ, ਪਿਓ ਨੂੰ ਵੱਖਰਾ ਕਰ ਦਿੱਤਾ। ਉਰਲੇ ਪਰਲੇ ਇੱਥੇ ਰਹਿ ਗਏ, ਮਾਂ ਦੇ ਤਰਲੇ ਇੱਥੇ ਰਹਿ ਗਏ। ਵਿਹੜੇ ਵਿੱਚੋਂ ਦੋ ਲਾਸ਼ਾਂ ਉੱਠੀਆਂ, ਪੰਜ ਮਰਬੇ ਇੱਥੇ ਹੀ ਰਹਿ ਗਏ। ਇਹ ਮਤਲਬ ਕਿਸੇ ਨੇ ਆਪਣੀ ਦਿਲ ਦੀਆਂ ਗਹਿਰਾਈਆਂ ਵਿੱਚ ਲਿਖਿਆ, ਜਿਹੜੀ ਜ਼ਿੰਦਗੀ ਦੇ ਵਿੱਚ ਇੱਕ ਮੁਸਲਮਾਨ ਕਵੀ ਨੇ ਵੀ ਜਿਹੜੇ ਇਹ ਸਭ ਕੁਝ ਇੱਥੇ ਹੀ ਰਹਿ ਜਾਣਾ। ਮਗਰ ਅੱਜ ਕੱਲ੍ਹ ਬਿਰਧ ਆਸ਼ਰਮ 'ਚ ਵੀ ਜਾਂਦੇ ਨੇ ਬਜ਼ੁਰਗ, ਤੇ ਜ਼ਿੰਦਗੀ ਦਾ ਉਹਨਾਂ ਦਾ ਜਿਹੜਾ ਆਨੰਦ ਆਪਦਾ ਲੈਣਾ ਚਾਹੀਦਾ। ਜਿਵੇਂ ਰਣਜੀਤ ਨੇ ਕਿਹਾ, ਜਦ ਵੀ ਕਿਤੇ ਆਪਾਂ ਘਰ ਨਹੀਂ ਇੰਨਾ ਬੰਦਾ ਬੈਠ ਸਕਦਾ, ਹਰ ਵਕਤ ਟਾਈਮ ਕੱਢਣਾ ਬਹੁਤ ਔਖਾ। ਜਦ ਕਿਸੇ ਦਾ ਕਹਿੰਦੇ ਜੀ ਨਹੀਂ ਲੱਗਦਾ ਜਾਂ ਘਰੇ ਕਲੇਸ਼ ਪੈ ਜਾਵੇ ਜਾਂ ਕੋਈ ਬਿਪਤਾ ਪੈ ਜਾਵੇ, ਉਹ ਜਾ ਕੇ ਦੋਸਤਾਂ ਨੂੰ ਸਾਂਝੀ ਕਰਨ ਲੱਗ ਜਾਵੇ, ਦੁੱਖ ਸਾਰਾ ਹੀ ਦੂਰ ਹੋ ਜਾਂਦਾ।
ਲੋਕਾਂ ਲਈ ਜਾਨ ਮਾਲ ਦਾ ਖੌਅ, ਜਾਨ ਦਾ ਖੌਅ ਬਣਦੇ ਨੇ। ਬਹੁਤ ਕੀਮਤੀ ਜਾਨਾਂ ਇਹਨਾਂ ਕਰਕੇ ਕਈ ਵਾਰੀ ਚਲੀਆਂ ਜਾਂਦੀਆਂ। ਤੇ ਮੈਂ ਦੇਖਿਆ ਸੀ ਕੈਨੇਡਾ 'ਚ ਇੱਕ ਜਗ੍ਹਾ ਅਸੀਂ ਸਫ਼ਰ ਕਰਦੇ ਸੀ ਸੜਕ 'ਤੇ, ਉੱਥੇ ਪਹਾੜ ਨੇੜੇ ਨੇੜੇ ਸੀ ਦੋਨੇ। ਉੱਥੇ ਪੁਲ ਬਣਿਆ ਹੋਇਆ ਸੀ ਉੱਪਰ ਬਕਾਇਦਾ, ਤਾਂ ਕਿ ਜਿਹੜੇ ਜੰਗਲੀ ਜੰਗਲੀ ਜੀਵ ਨੇ ਉਹ ਇੱਕ ਦੂਜੇ ਪਾਸੇ ਕ੍ਰਾਸ ਕਰਕੇ ਚਲੇ ਜਾਣ, ਸੜਕ 'ਤੇ ਨਾ ਆਉਣ। ਸੋ ਹੈ ਤਾਂ ਇਹ ਮਤਲਬ ਸਰਕਾਰਾਂ ਦੇ ਹੀ ਧਿਆਨ ਦੇਣ ਯੋਗ ਗੱਲਾਂ ਹੈਗੀਆਂ ਨੇ, ਪਰ ਸਾਡੀਆਂ ਸਰਕਾਰਾਂ ਇਹ ਇਹਨਾਂ ਮਸਲਿਆਂ ਬਾਰੇ ਸੋਚਦੀਆਂ ਨਹੀਂ। ਸੋ ਚਾਹੀਦਾ ਹੈ ਵੀ ਆਪਣੇ ਜਿਹੜੀਆਂ ਐਨ ਜੀ ਓਜ਼ ਨੇ, ਉਹ ਆਪਣੇ ਰਿਪਰੈਜ਼ੈਂਟੇਟਿਵਸ ਰਾਹੀਂ, ਆਪਣੇ ਨੁਮਾਇੰਦਿਆਂ ਰਾਹੀਂ ਇਹੋ ਜਿਹੀਆਂ ਜਿਹੜੀਆਂ ਲੋਕਾਂ ਨੂੰ ਲੋਕਾਂ ਦੇ ਸਾਹਮਣੇ ਆਉਣ ਵਾਲੀਆਂ ਸਮੱਸਿਆਵਾਂ ਨੇ, ਲੋਕਾਂ ਲਈ ਮਤਲਬ ਜਿਹੜੀਆਂ ਘਾਤਕ ਸਮੱਸਿਆਵਾਂ ਨੇ, ਉਹਨਾਂ ਬਾਰੇ ਇਹਨਾਂ ਰਿਪਰੈਜ਼ੈਂਟੇਟਿਵਸ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਬਹੁਤ ਜ਼ਰੂਰੀ ਇਹ ਹੈਗਾ ਵਿਸ਼ਾ।
ਤੇ ਆਪਾਂ ਅੱਗੇ ਵੀ ਭੇਜਿਆ ਸੀਗਾ, ਮਤਲਬ ਲੈਟਰ ਪਾਇਆ ਸੀਗਾ ਵੀ ਹੁਣ ਵੀ ਮੈਂ ਚਾਹੁੰਦਾ ਵੀ ਇਹ ਲੈਟਰ ਡੀ ਸੀ ਰਾਹੀਂ ਸਰਕਾਰ ਤੱਕ ਪਹੁੰਚਾਇਆ ਜਾਣਾ ਚਾਹੀਦਾ ਹੈ ਜਾਂ ਆਪਣੇ ਜਿਹੜੇ ਨੁਮਾਇੰਦਾ ਨੇ ਐਮ ਐਲ ਏ ਸਾਹਿਬ, ਇਹਨਾਂ ਰਾਹੀਂ ਪਹੁੰਚਾਇਆ ਜਾਣਾ ਚਾਹੀਦਾ।
ਉਸ ਤੋਂ ਬਾਅਦ ਇੱਕ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਨੇ ਗੱਲ ਕਹੀ ਸੀਗੀ, ਹੁਣੇ ਕਹਿ ਕੇ ਗਏ ਸੀ ਵੀ ਜੇ ਕਿਸੇ ਵੀ ਸਾਡੇ ਸੀਨੀਅਰ ਸਿਟੀਜ਼ਨ ਮੈਂਬਰ ਸਾਹਿਬਾਨ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉੱਥੇ ਸਾਡੀ ਪ੍ਰੈਜ਼ੀਡੀਅਮ ਦੇ ਵਿੱਚੋਂ ਕੋਈ ਨਾ ਕੋਈ ਵਿਅਕਤੀ ਦਾ ਜਾਣਾ ਤੇ ਜਾ ਕੇ ਉਹਦੀ ਸਮੱਸਿਆ ਨੂੰ ਜਾਣਨਾ ਤੇ ਉਹਦਾ ਸਾਰਾ ਕੁਝ ਹੱਲ ਕਰਨਾ ਵੀ ਉਹ ਸਾਡਾ ਫਰਜ਼ ਬਣਦਾ।
ਮਾਈਕ ਤਾਂ ਚੱਕੋ ਮਾੜਾ ਜਿਹਾ।
ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਅਸੀਂ ਆਪਣਾ ਇਹ ਫਰਜ਼, ਜਿਸ ਨੇ ਵੀ ਸਾਨੂੰ ਆ ਕੇ ਕੋਈ ਸ਼ਿਕਾਇਤ ਦਿੱਤੀ ਹੈ ਵੀ ਮੇਰੇ ਨਾਲ ਜੀ ਆਹ ਹੋ ਗਿਆ ਵੀ ਤੁਸੀਂ ਚੱਲੋ, ਤਾਂ ਅਸੀਂ ਉਸ ਗੱਲ ਨੂੰ ਪਹਿਲ ਦੇ ਆਧਾਰ ਤੇ ਨਾਲ ਜਾਂਦੇ ਰਹੇ ਹਾਂ। ਸਰਦਾਰ ਨਾਇਬ ਸਿੰਘ ਹੋਰੀ ਬੈਠੇ ਨੇ ਤੇ ਇਹਨਾਂ ਨੂੰ ਪ੍ਰੋਬਲਮ ਸੀਗੀ ਥੋੜ੍ਹੀ ਬਹੁਤੀ, ਤੇ ਇਹਨਾਂ ਦੇ ਨਾਲ ਵੀ ਪੰਜ ਸੱਤ ਵਾਰੀ ਜਾਣਾ ਪਿਆ, ਕੋਈ ਗੱਲ ਨਹੀਂ ਹੈ। ਤੇ ਇਸੇ ਤਰ੍ਹਾਂ ਹੋਰ ਵੀ ਆਪਣੇ ਦੋ ਤਿੰਨ ਸਾਡੇ ਸੈਕਟਰੀ ਸਾਹਿਬ ਸੀ ਤੇ ਇਹਨਾਂ ਦੇ ਨਾਲ ਵੀ ਇੱਕ ਦੋ ਵਾਰੀ ਜਾਣਾ ਪਿਆ। ਤੇ ਇਸੇ ਤਰ੍ਹਾਂ ਸਾਡੇ ਹੋਰ ਮੈਂਬਰ ਸਾਹਿਬਾਨ ਦੀਆਂ ਇੱਕ ਦੋ ਤਕਲੀਫਾਂ ਸੀਗੀਆਂ, ਉਹ ਵੀ ਅਸੀਂ ਦੂਰ ਕਰ ਦੋ ਦੂਰ ਕੀਤੀਆਂ ਨੇ। ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਵੀ ਸੀਨੀਅਰ ਸਿਟੀਜ਼ਨ ਦੇ ਪ੍ਰਧਾਨਗੀ ਮੰਡਲ ਦੇ ਵਿੱਚੋਂ ਚਾਹੇ ਕੋਈ ਜਾਵੇ, ਕਿਸੇ ਦੀ ਡਿਊਟੀ ਲਾਈਏ। ਕਈ ਵਾਰੀ ਆਪ ਇਹੋ ਜਿਹਾ ਕੋਈ ਕੰਮਕਾਰ ਹੋ ਜਾਂਦਾ ਜਿਹਦੇ ਕਰਕੇ ਨਹੀਂ ਜਾ ਸਕਦੇ, ਮਜਬੂਰੀ ਹੋ ਜਾਂਦੀ ਹੈ, ਲੇਕਿਨ ਬਹੁਤੀ ਕੋਸ਼ਿਸ਼ ਇਹੀ ਕਰੀਦੀ ਹੈ ਕਿ ਉਹਦੇ ਨਾਲ ਜਾਇਆ ਜਾਵੇ ਤੇ ਉਹਦੀ ਪ੍ਰੋਬਲਮ ਨੂੰ ਆਪਣੀ ਪ੍ਰੋਬਲਮ ਸਮਝ ਕੇ ਉਹਦਾ ਹੱਲ ਕੀਤਾ ਜਾਵੇ। ਉਸ ਤੋਂ ਬਾਅਦ ਮੈਂ ਦੱਸਣਾ ਚਾਹੂੰਗਾ, ਬਾਈ ਜੀ ਉਹਨਾਂ ਨੇ ਜਿਹੜੀ ਕਵਿਤਾ ਪੜ੍ਹੀ ਪ੍ਰਕਿਰਤੀ ਦੇ ਉੱਤੇ, ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਮਾਫੀਨਾਮਾ ਇੱਕ ਲਿਖ ਕੇ ਜਾਣਾ ਪਊਗਾ ਆਪਣੀ ਵਸੀਅਤ ਦੇ ਵਿੱਚ ਬਈ ਅਸੀਂ ਇਹਦੇ ਬਾਬਤ ਬਹੁਤਾ ਕੁਝ ਕਰ ਨਹੀਂ ਸਕੇ। ਕਰ ਇਸ ਕਰਕੇ ਨਹੀਂ ਸਕੇ, ਅਸੀਂ ਆਪਣੀ ਹਵਾ ਨੂੰ ਵੀ, ਅਸੀਂ ਆਪਣੇ ਪਾਣੀਆਂ ਨੂੰ ਵੀ, ਅਸੀਂ ਕੋਈ ਛੱਡਿਆ ਹੀ ਨਹੀਂ ਰਾਹ ਆਉਣ ਵਾਲੀਆਂ ਜਨਰੇਸ਼ਨ ਲਈ ਜਿਹਨੂੰ ਅਸੀਂ ਪ੍ਰਦੂਸ਼ਿਤ ਨਹੀਂ ਕੀਤਾ।
ਔਰ ਉਹਦੇ ਲਈ ਅਸੀਂ ਸਭ ਤੋਂ ਵੱਡੇ ਜ਼ਿੰਮੇਵਾਰ ਹਾਂ। ਉਹਦੇ ਵਿੱਚ ਥੋੜ੍ਹਾ ਜਿਹਾ ਇੱਕ ਦੋ ਗੱਲਾਂ ਹੋਰ ਵੀ ਨੇ ਵੀ ਜਨਸੰਖਿਆ ਬਹੁਤ ਵੱਧ ਗਈ। ਸਾਡੇ ਵੇਲਿਆਂ ਦੇ ਵਿੱਚ ਸਾਡਾ ਘਰ ਜੀਟੀ ਰੋਡ ਦੇ ਉੱਤੇ ਹੀ ਸੀ। ਕਿਤੇ ਕਿਤੇ ਟਾਵਾਂ ਟੱਲਾ ਕੋਈ ਮੋਟਰਸਾਈਕਲ ਨਿਕਲ ਜਾਣਾ ਤਾਂ ਇਹ ਕਹਿੰਦੇ ਸੀ, ਯਾਰ ਵੀ ਇਹਨੇ ਮੋਤੀ ਦਾਨ ਕੀਤੇ ਨੇ ਰੱਬ ਨੂੰ, ਦੇਖ ਮੋਟਰਸਾਈਕਲ ਤੇ ਚੜ੍ਹਿਆ ਜਾਂਦਾ। ਤੇ ਅੱਜ ਮੇਰਾ ਖਿਆਲ ਹੈ ਕੋਈ ਇਹੋ ਜਿਹਾ ਘਰ ਹੋਣਾ ਹੀ ਨਹੀਂ ਜਿੱਥੇ ਦੋ ਦੋ ਤਿੰਨ ਤਿੰਨ ਕਾਰਾਂ ਔਰ ਦੋ ਦੋ ਤਿੰਨ ਤਿੰਨ ਮੋਟਰਸਾਈਕਲ ਜਾਂ ਹੋਰ ਸਾਰਾ ਕੁਝ ਜਿਹੜਾ ਖੜਾ ਹੈ, ਔਰ ਉਹਦਾ ਜਿਹੜਾ ਪ੍ਰਦੂਸ਼ਣ ਹੈ ਉਹ ਅਸੀਂ ਬੇਵਜ੍ਹਾ ਪੈਦਾ ਕੀਤਾ। ਅੱਜ ਤੁਸੀਂ ਵੇਖ ਲਓ, ਜੇ ਕਿਸੇ ਨੇ ਅੰਮ੍ਰਿਤਸਰ ਨੂੰ ਜਾਣਾ ਤਾਂ ਮੇਰਾ ਖਿਆਲ ਹੈ ਸੌ ਦੇ ਵਿੱਚੋਂ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਲੋਕ ਕਹਿੰਦੇ ਚਲੋ ਗੱਡੀ ਕੱਢੋ ਤੇ ਚੱਲਦੇ ਹਾਂ। ਅੱਗੇ ਇਹ ਹੁੰਦਾ ਸੀਗਾ ਵੀ ਰੇਲ ਗੱਡੀ ਕਰਦੇ ਹਾਂ, ਤੇ ਇਸ ਵੇਲੇ ਮੇਰਾ ਖਿਆਲ ਆ ਵੀ ਜੇ ਤੁਸੀਂ ਇਹ ਚੌਂਕ ਵੀ ਪਾਰ ਕਰਨਾ ਤੇ ਤਾਂ ਬੜਾ ਮੁਸ਼ਕਲ ਕੰਮ ਹੈ ਚੌਂਕ ਨੂੰ ਪਾਰ ਕਰਨਾ। ਮਤਲਬ ਅਸੀਂ ਇਹ ਸੜਕ ਦੇ ਉੱਤੇ ਗੁੱਲੀ ਡੰਡਾ ਖੇਡਦੇ ਰਹੇ ਹਾਂ ਜੀਟੀ ਰੋਡ ਦੇ, ਬਾਰਾਂ ਬੀੜੀ ਵਿਛਾ ਕੇ ਉਹ ਖੇਡਣੀ। ਲੇਕਿਨ ਅੱਜ ਸੜਕ ਨੂੰ ਪਾਰ ਕਰਨਾ ਵੀ ਔਖਾ। ਤੇ ਮੈਂ ਹਰਵੰਸ ਸਿੰਘ ਨੂੰ ਕਹੂੰਗਾ ਵੀ ਤੁਸੀਂ ਥੋੜ੍ਹਾ ਜਿਹਾ ਸਮਾਂ ਮੀਟਿੰਗ ਤੋਂ ਬਾਅਦ ਸਾਨੂੰ ਟਾਈਮ ਦੇ ਦਿਓ। ਇੱਕ ਤਾਂ ਜਿਹੜੇ ਬਾਹਰੋਂ ਮੈਂਬਰ ਸਾਹਿਬਾਨ ਸੱਦਣੇ ਨੇ, ਉਹ ਪਹਿਲਾਂ ਵੀ ਤੁਹਾਡੀ ਡਿਊਟੀ ਲਾਈ ਸੀ, ਅੱਜ ਫੇਰ ਤੁਹਾਨੂੰ ਚੇਤੇ ਕਰਾਉਣੇ ਆ, ਤੇ ਉਹ ਜ਼ਰੂਰ ਤੁਸੀਂ ਉਪਰਾਲਾ ਕਰ।
ਯਾਰ,
ਅੱਗੇ ਗਿਆ।
ਇੱਕ ਮਿੰਟ ਜੀ,
ਉਹ ਵੀ ਰੱਖਿਆ ਗਿਆ। ਉਹ ਤੇਰੇ ਬੰਦਾ ਦੇ ਵੀ ਆ ਚੱਕ।
ਇੱਕ ਮਿੰਟ ਜੀ। ਮਹੀਨਾਵਾਰ ਮੀਟਿੰਗ ਹੋਈ ਆ ਤੇ ਤੁਸੀਂ ਸੀਨੀਅਰ ਸਿਟੀਜ਼ਨ ਜਾਂ ਦਿਨ ਵੀ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਅੱਠ ਨਵੰਬਰ ਨੂੰ ਸੀਨੀਅਰ ਸਿਟੀਜਨ ਜਾਗਰੂਕਤਾ ਦਿਵਸ ਜਿਹੜਾ ਉਹ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਅਸੀਂ ਸਾਹਨੇਵਾਲ ਦੇ ਉਹ ਸੁੱਖੀ ਵਾਲਾ ਜਿਹੜਾ ਮੈਰਿਜ ਪੈਲੇਸ ਹੈ, ਉਹਦੇ ਵਿੱਚ ਮਨਾ ਰਹੇ ਹਾਂ। ਗਾਰਡਨ ਮੈਰਿਜ ਪੈਲੇਸ ਦੇ ਵਿੱਚ ਮਨਾ ਰਹੇ ਹਾਂ ਅਤੇ ਉੱਥੇ ਸਾਰੇ ਮੈਂਬਰ ਸਾਹਿਬਾਨ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਅਤੇ ਉਸ ਦੇ ਵਿੱਚ ਸਾਡੇ ਜਿਹੜੇ ਮਾਨਕ ਸਾਹਿਬ ਨੇ ਸਾਡੇ ਅਤੇ ਜਿਹੜੇ ਪੁਰਾਣੇ ਸਾਡੇ ਪ੍ਰਧਾਨ ਜੀ ਸੀਗੇ, ਅਤੇ ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਵੀ ਉਹ ਜਿਹੜੇ ਸਾਡੀ ਪ੍ਰਸੀਡੀਅਮ ਜਿਹੜੀ ਜਿਹੜੀ ਸਾਡੀ ਬਣੀ ਹੋਈ ਆ ਚੰਡੀਗੜ੍ਹ ਜਾਂ ਆਪਣੇ ਲੁਧਿਆਣੇ, ਉਹਦੇ ਵਿੱਚੋਂ ਮੈਂਬਰ ਸਾਹਿਬਾਨ ਨੂੰ ਸੱਦਾ ਪੱਤਰ ਦੇ ਕੇ ਅਤੇ ਉਹ ਸ਼ਾਮਲ ਹੋਣਗੇ ਸਾਰੇ। ਅਤੇ ਉਹਦੇ ਵਿੱਚ ਸੀਨੀਅਰ ਸਿਟੀਜ਼ਨ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਾਂ ਸੀਨੀਅਰ ਸਿਟੀਜ਼ਨ ਦੀਆਂ ਜਿਹੜੀਆਂ ਕੋਈ ਪ੍ਰੋਬਲਮਸ ਨੇ, ਉਹ ਸਾਰੀਆਂ ਨੂੰ ਬੈਠ ਕੇ ਅਸੀਂ ਹੱਲ ਕਰਾਂਗੇ ਅਤੇ ਕਿਸੇ ਵੀ ਮੈਂਬਰ ਨੂੰ ਕੋਈ ਪ੍ਰੋਬਲਮ ਆਊਗੀ ਤਾਂ ਉਹਦਾ ਅਸੀਂ ਹੱਲ ਕਰਾਂਗੇ। ਅਤੇ ਬਾਕੀ ਰਹੀ ਗੱਲ, ਸਾਡੀਆਂ ਜਿਹੜੀਆਂ ਦੋ ਤਿੰਨ ਚਾਰ ਮੰਗਾਂ ਸੀਗੀਆਂ, ਉਹਦੇ ਵਿੱਚ ਸਾਡੀਆਂ ਨਗਰ ਕੌਂਸਲ ਨੇ ਪ੍ਰਵਾਨ ਵੀ ਕੀਤੀਆਂ ਨੇ, ਜਿਹਦੇ ਵਿੱਚ ਮੂਹਰਲੇ ਪਾਸੇ ਉਹਨਾਂ ਨੇ ਹੁਣ ਸਾਡੇ ਉਹ ਜਿਹੜੀਆਂ ਉਹ ਟਾਇਲਸ ਨੇ, ਲਿੰਕਡ ਟਾਇਲਸ ਨੇ, ਉਹ ਬੜੀ ਛੇਤੀ ਲੱਗ ਜਾਣਗੀਆਂ। ਅਤੇ ਇੱਕ ਸਾਡੀ ਕੰਟੀਨ ਦਾ ਅਸੀਂ ਲਿਖ ਕੇ ਦਿੱਤਾ ਸੀਗਾ, ਉਹ ਵੀ ਸਾਡਾ ਜਿਹੜਾ ਉਹਨਾਂ ਨੇ ਮੰਨ ਲਿਆ। ਅਤੇ ਹੋਰ ਜਿਹੜੀਆਂ ਸਾਡੀਆਂ ਨਵੀਆਂ ਕੋਈ ਮੰਗਾਂ ਹੋਣਗੀਆਂ, ਉਹਦੇ ਬਾਬਤ ਵੀ ਅਸੀਂ ਜਿਹੜੀ ਕੋਈ ਗੱਲ ਸਾਡੀ ਨਗਰ ਕੌਂਸਲ ਨਾਲ ਅੱਗੋਂ ਕਰਦੇ ਰਹਾਂਗੇ। ਅਤੇ ਬਾਕੀ ਇਹੀ ਗੱਲ, ਇਹ ਜਿਹੜਾ ਦਿਵਸ ਅਸੀਂ ਸੀਨੀਅਰ ਸਿਟੀਜਨ ਡੇ ਜਾਗਰੂਕਤਾ ਦਿਵਸ ਜਿਹੜਾ ਮਨਾ ਰਹੇ ਹਾਂ, ਅਤੇ ਇਹਦੇ ਵਿੱਚ ਅਸੀਂ ਵੱਧ ਤੋਂ ਵੱਧ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਨੇ, ਉਹ ਜਿਹੜੇ ਸਾਡੇ ਮੈਂਬਰ ਨਹੀਂ, ਉਹਨਾਂ ਨੂੰ ਵੀ ਅਸੀਂ ਪਹੁੰਚਣ ਦੀ ਅਪੀਲ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਤਾਦਾਦ ਦੇ ਵਿੱਚ ਅੱਠ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਚਾਹ ਪਾਣੀ ਅਤੇ ਲੰਗਰ ਜਿਹੜਾ ਉੱਥੇ ਅਟੁੱਟ ਵਰਤੂਗਾ। ਅਤੇ ਬਾਕੀ ਜਿਹੜਾ ਹੈਗਾ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਗਾਰਡਨ ਪੈਲਸ ਸਾਹਨੇਵਾਲ ਜਿਹੜਾ ਹੈਗਾ, ਉੱਥੇ ਅਸੀਂ ਸਾਰਾ ਕੁਛ ਕਰਾਂਗੇ।
Thank you.
ਹੁਣ ਚੰਡੀਗੜ੍ਹ ਦਾ ਉਹਨਾਂ ਨੂੰ ਬੁਲਾਉਣਾ ਸਾਰੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮਹੀਨਾਵਾਰ ਮੀਟਿੰਗ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੀ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦੀ ਕਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਅੱਜ ਹੋਈ। ਸਾਡਾ ਮੇਨ ਅੱਜ ਦਾ ਕਿਹੜਾ ਏਜੰਡਾ ਸੀ, ਉਹ ਅੱਠ ਨਵੰਬਰ ਨੂੰ ਅਸੀਂ ਸੀਨੀਅਰ ਸਿਟੀਜ਼ਨ ਜਾਗਰੂਕਤਾ ਦਿਵਸ ਮਨਾ ਰਹੇ ਹਾਂ। ਇਹ ਗਾਰਡਨ ਪੈਲਸ ਦੇ ਵਿੱਚ ਅੱਠ ਨਵੰਬਰ ਨੂੰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਮਨਾਇਆ ਜਾ ਰਿਹਾ ਹੈ ਔਰ ਅਸੀਂ ਸਾਰੇ ਜਿੰਨੇ ਸਾਡੇ ਪਤਵੰਤੇ ਸੱਜਣ ਆਏ ਸੀ ਅੱਜ, ਉਹਨਾਂ ਨੂੰ ਵੀ ਅਸੀਂ ਮਤਲਬ ਇਨਫਾਰਮ ਕਰਤਾ ਹੈ। ਤੇ ਸਾਡੇ ਚੀਫ ਗੈਸਟ ਹੋਣਗੇ ਸ਼੍ਰੀ ਵਾਸਦੇਵ ਜੀ। ਉਹਨਾਂ ਨੇ ਸਾਡੀ ਸੰਸਥਾ ਨੂੰ ਇਕਵੰਜਾ ਹਜ਼ਾਰ ਰੁਪਏ ਦਿੱਤੇ ਸੀ, ਉਹਨਾਂ ਨੂੰ ਮਤਲਬ ਕਿ ਮੁੱਖ ਮਹਿਮਾਨ ਬਣਾਇਆ। ਤੇ ਬਾਕੀ ਹੋਰ ਜਿਹੜੇ ਨਗਰ ਕੌਂਸਲ ਦੇ ਸਾਡੇ ਐਮ ਸੀ ਨੇ, ਸਾਰਿਆਂ ਨੂੰ ਇਨਵਾਈਟ ਕਰਾਂਗੇ ਔਰ ਵੀ ਪਤਵੰਤੇ ਸੱਜਣ ਨੇ ਜਿੰਨੇ ਇੱਥੇ ਆਪਣੇ ਇਲਾਕੇ ਦੇ, ਉਹਨਾਂ ਸਾਰਿਆਂ ਨੂੰ ਇਨਵਾਈਟ ਕੀਤਾ ਜਾਵੇਗਾ। ਤੇ ਅਸੀਂ ਚਾਹੁੰਦੇ ਹਾਂ ਕਿ ਕਿਹੜਾ ਜਾਗਰੂਕਤਾ ਦਿਵਸ ਹੈ ਕਿ ਸੀਨੀਅਰ ਸਿਟੀਜ਼ਨ ਲੋਕਾਂ ਨੂੰ ਪਤਾ ਲੱਗ ਜਾਏ ਕਿ ਬਜ਼ੁਰਗ ਵੀ ਕੋਈ ਮੀਟਿੰਗ ਕਰਦੇ ਨੇ, ਬਜ਼ੁਰਗਾਂ ਦੀ ਅਹਿਮੀਅਤ ਕੀ ਹੈ, ਬਜ਼ੁਰਗਾਂ ਦਾ ਮਾਨ ਸਨਮਾਨ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਬੱਚੇ ਬਜ਼ੁਰਗਾਂ ਦਾ ਖਿਆਲ ਨਹੀਂ ਕਰਦੇ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਜੇ ਬਜ਼ੁਰਗਾਂ ਨੂੰ ਆਪਾਂ ਜਿਵੇਂ ਲਾਇਬ੍ਰੇਰੀ ਬਣ ਗਈ, ਸਿਟੀਜ਼ਨ ਹੋਮ ਬਣ ਗਿਆ, ਇੱਥੇ ਮੀਟਿੰਗ ਹੁੰਦੀ, ਆਪਸ ਵਿੱਚ ਅਸੀਂ ਵਿਚਾਰ ਵਟਾਂਦਰਾ ਕਰ ਲੈਂਦੇ ਹਾਂ।
ਚੰਗੀ ਸੋਚ ਰੱਖਦੇ ਹਾਂ, ਚੰਗੀ ਮਤਲਬ ਕਿ ਲੋਕਾਂ ਦੀ ਭਲਾਈ ਦਾ ਕੰਮ ਵੀ ਕਰਦੇ ਹਾਂ ਅਸੀਂ। ਇਹ ਚੀਜ਼ਾਂ ਮਤਲਬ ਕਿ ਸੇਧ ਦੇਣ ਵਾਲੀਆਂ ਨੇ ਔਰ ਕਿਹੜੀ ਕਮਿੰਗ ਜਨਰੇਸ਼ਨ ਹੈ, ਯੁਵਾ ਪੀੜ੍ਹੀ, ਇਹ ਪਰਵਾਹ ਨਹੀਂ ਕਰਦੀ। ਅਸੀਂ ਚਾਹੁੰਦੇ ਹਾਂ ਕਿ ਯੁਵਾ ਪੀੜ੍ਹੀ ਬਜ਼ੁਰਗਾਂ ਦੀ ਮਤਲਬ ਕਿ ਹੈਲਪ ਕਰੇ, ਉਹਨਾਂ ਦੀ ਰਿਸਪੈਕਟ ਕਰੇ, ਕਿਉਂਕਿ ਬਹੁਤ ਸਾਰੇ ਕੇਸ ਅਸੀਂ ਦੇਖਦੇ ਹਾਂ ਕਿ ਬਜ਼ੁਰਗਾਂ ਵਿਚਾਰੇ ਅੰਤ ਸਮੇਂ 'ਚ ਬਹੁਤ ਦੁਖੀ ਹੁੰਦੇ ਨੇ, ਔਲਾਦ ਪੁੱਛਦੀ ਨਹੀਂ ਹੈ। ਸਾਡੀ ਮੇਨ ਕੋਸ਼ਿਸ਼ ਹੈ ਕਿ ਜਿੰਨੇ ਇਲਾਕੇ ਦੀਆਂ ਸਮੱਸਿਆਵਾਂ ਹਨ, ਉਹਨਾਂ ਦਾ ਵੀ ਹੱਲ ਕੀਤਾ ਜਾਵੇ। ਔਰ ਸਾਫ਼ ਸਫਾਈ ਬਾਰੇ ਅੱਜ ਡਿਸਕਸ ਹੋਇਆ ਸੀ, ਅਵਾਰਾ ਕੁੱਤਾਂ ਬਾਰੇ, ਕੁੱਤਿਆਂ ਬਾਰੇ ਅਤੇ ਪਸ਼ੂਆਂ ਬਾਰੇ, ਤੋ ਇਹਦੇ ਨਾਲ ਬਹੁਤ ਐਕਸੀਡੈਂਟ ਹੋ ਰਹੇ ਨੇ। ਅਸੀਂ ਮਤਲਬ ਕਿ ਆਪਣੇ ਫਲਾਈਓਵਰ ਦੇ ਵਿੱਚ ਭਾਰੀ ਵਾਹਨਾਂ ਦਾ ਵੀ ਬਹੁਤ ਮਤਲਬ ਕਿ ਪ੍ਰੋਟੈਸਟ ਕਰਦੇ ਹਾਂ ਕਿ ਇਹਦੇ ਕਰਕੇ ਬਹੁਤ ਜਾਮ ਲੱਗਦੇ ਨੇ ਔਰ ਲੋਕਾਂ ਨੂੰ, ਪਬਲਿਕ ਨੂੰ ਬਹੁਤ ਤਕਲੀਫ ਹੁੰਦੀ ਹੈ। ਡਾਕਟਰਾਂ ਦੀ ਕਮੀ ਹੈਗੀ, ਉਹਦੇ ਵਾਸਤੇ ਵੀ ਅਸੀਂ ਲੈਟਰ ਲਿਖੇ ਹੋਏ ਨੇ, ਕਿਉਂਕਿ ਹਸਪਤਾਲ ਦੇ ਵਿੱਚ ਰਾਤ ਨੂੰ ਡਾਕਟਰ ਕੋਈ ਨਹੀਂ ਹੁੰਦਾ। ਬਹੁਤ ਸਾਰੀ ਪ੍ਰੋਬਲਮਾਂ ਨੇ। ਬੱਸ ਸਟੈਂਡ ਨਹੀਂ ਹੈਗੇ ਸਾਡੇ ਸਾਹਨੇਵਾਲ। ਐਡਾ ਵੱਡਾ ਸ਼ਹਿਰ ਹੈ, ਵਧੀਆ ਲੁਧਿਆਣੇ ਵਰਗਾ ਹੀ ਹੈ, ਅਤੇ ਦੋਨੇ ਪਾਸੇ ਬੱਸ ਸਟੈਂਡ ਨਹੀਂ ਹੈਗੇ। ਜਾਂ ਬੱਸ ਸਟੈਂਡ ਹੋਏ ਜਾਂ ਸ਼ੈਲਟਰ ਹੋਣ। ਔਰ ਮਤਲਬ ਕਿ ਦੋਨੇ ਪਾਸੇ ਰਾਮਗੜ੍ਹ ਚੌਂਕ 'ਤੇ ਔਰ ਮੇਨ ਚੌਂਕ ਦੇ ਵਿੱਚ ਯੂ ਟਰਨ ਹੋਣਾ ਚਾਹੀਦਾ। ਯੂ ਟਰਨ ਪੱਕੇ ਹੋਣੇ ਚਾਹੀਦੇ ਨੇ, ਕੱਚੇ ਰੱਖ ਦਿੰਦੇ ਨੇ, ਉਹ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ ਨੇ, ਲੋਕੀ ਵਿੱਚੋਂ ਸਰਪਾਸ ਕਰ ਲੈਂਦੇ ਨੇ। ਯੂ ਟਰਨ ਦੇ ਨਾਲ ਐਕਸੀਡੈਂਟ ਘੱਟ ਜਾਣਗੇ ਇਸ, ਕਿਉਂਕਿ ਰਸ਼ ਬਹੁਤ ਹੈ, ਪਾਪੂਲੇਸ਼ਨ ਜ਼ਿਆਦਾ ਹੋ ਗਈ ਹੈ। ਇਸ ਕਰਕੇ ਯੂ ਟਰਨ ਜ਼ਰੂਰ ਹੋਣੇ ਚਾਹੀਦੇ ਨੇ ਔਰ ਚੌਂਕ ਦੇ ਵਿੱਚ ਮੇਨ ਲਾਈਟਾਂ ਹੋਣੀਆਂ ਚਾਹੀਦੀਆਂ ਨੇ। ਇਹ ਸਾਡੀਆਂ ਕਿਹੜੀਆਂ ਸਮੱਸਿਆਵਾਂ ਇਲਾਕੇ ਦੀਆਂ ਨੇ, ਉਹ ਅਸੀਂ ਮਤਲਬ ਕਿ ਦੱਸ ਰਹੇ ਹਾਂ ਤੁਹਾਨੂੰ ਕਿ ਪ੍ਰਸ਼ਾਸਨ ਨੂੰ ਵੀ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੇ ਜਿਹੜੇ ਇਲਾਕੇ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਦੂਰ ਕੀਤਾ ਜਾਵੇ।
Thank you ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਕ੍ਰਾਈਮ ਟੀਵੀ ਜਿਸ ਢਿੱਲੋਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਉਹਨਾਂ ਦੇ ਸ਼ਲੋਕ ਮਹੱਲੇ ਨੌਵੇਂ ਦੇ, ਜੋ ਕਿ ਸਰਦਾਰ ਭਾਈ ਸਾਹਿਬ ਨਿਰਵਾਣ ਨਿਰ ਨਿਰਵਾਣ ਮਨਜੀਤ ਸਿੰਘ ਨਿਰਵਾਣ ਜੀ, ਕੈਨੇਡਾ ਨਿਵਾਸੀ, ਜੋ ਕਿ ਇਸ ਗੁਰਬਾਣੀ ਦੇ ਪ੍ਰਚਾਰ ਵਾਸਤੇ ਹਰ ਮਹੀਨੇ ਤੀਹ ਤੋਂ ਪੈਂਤੀ ਲੱਖ ਰੁਪਈਆ ਇਸ ਗੁਰਬਾਣੀ ਦੇ ਪਿੱਛੇ ਖਰਚ ਕਰ ਰਹੇ ਨੇ।
ਮਨਜੀਤ ਮਨਜੀਤ ਸਿੰਘ ਨਰਵਾਲ।
ਹੁਣ ਉਹਨਾਂ ਨੇ ਸ਼ਤਾਬਦੀ ਦੇ ਉੱਤੇ ਆਪਣਾ ਇਹ ਸ਼ਲੋਕ ਸਾਹਨੇਵਾਲ ਵਾਸਤੇ ਕਿੰਨੀ ਕੁ ਹੈਂ ਪੱਚੀ ਹਜ਼ਾਰ ਸਟੀਕ ਭੇਜਿਆ ਹੈ।
ਪੱਚੀ ਹਜ਼ਾਰ, ਪੱਚੀ ਹਜ਼ਾਰ।
ਜੋ ਵੀ ਸਟੀਕ ਜਿਨ੍ਹਾਂ ਦੇ ਗੁਰਦੁਆਰਿਆਂ ਵਾਸਤੇ, ਸਕੂਲਾਂ ਵਾਸਤੇ, ਕਾਲਜਾਂ ਵਾਸਤੇ, ਯੂਨੀਵਰਸਿਟੀਆਂ ਵਾਸਤੇ, ਉਹ ਅਰਥਾਂ ਦੇ ਸਮੇਤ ਨਾਲ ਪਹੁੰਚਾਏ ਹਨ। ਜਿਨ੍ਹਾਂ ਨੂੰ ਵੀ ਇਹ ਚਾਹੀਦੇ ਹੋਣ ਆਪਣੇ ਗੁਰਦੁਆਰਿਆਂ ਵਾਸਤੇ ਜਾਂ ਹੋਰ ਵਾਸਤੇ, ਉਹ ਜਸਵੀਰ ਸਿੰਘ ਢਿੱਲੋਂ ਨਾਲ ਲਿੰਕ ਕਰ ਜਾਣ। ਅਸੀਂ ਨਿਰਵਾਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ਼ਾ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਇਸੇ ਤਰ੍ਹਾਂ ਸੇਵਾ ਕਰਨ ਦਾ ਬਖਸ਼ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰਾ ਭਾਰਤ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਿਹਾ ਹੈ, ਜੋ ਕਿ ਬੜੀ ਧੂਮ ਧਾਮ ਨਾਲ ਮਨਾਇਆ ਜਾਵੇਗਾ। ਔਰ ਇਸ ਪ੍ਰਤੀ ਸਾਨੂੰ ਵੀ ਕੋਈ ਸੋਚ ਦੀ ਲੋੜ ਹੈ ਕਿ ਉਹਨਾਂ ਨੇ ਇਨਸਾਨੀਅਤ ਦੀ ਖਾਤਰ ਆਪਣਾ ਆਪ ਵਾਰਿਆ, ਅੱਗੇ ਉਹਨਾਂ ਦੇ ਪੁਰਖਿਆਂ ਨੇ, ਬੱਚਿਆਂ ਨੇ ਆਪਣਾ ਪਰਿਵਾਰ ਵਾਰਿਆ, ਜੋ ਕਿ ਇੱਕ ਸਿੱਖ ਇਤਿਹਾਸ ਦੇ ਵਿੱਚ ਵੱਡਮੁੱਲੀ ਸੋਚ ਹੈ, ਜੋ ਕਿ ਇਨਸਾਨੀਅਤ ਦੇ ਲਈ ਸਭ ਤੋਂ ਉੱਪਰ ਉੱਠ ਕੇ ਪੂਰੀ ਦੁਨੀਆ ਦੇ ਵਿੱਚ। ਅਸੀਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਕੈਨੇਡਾ ਤੋਂ ਮਨਜੀਤ ਸਿੰਘ ਨਰਵਾਣਾ, ਜੋ ਕਿ ਗੁਰਬਾਣੀ ਨੂੰ ਪ੍ਰਫੁੱਲਤ ਕਰਨ ਲਈ ਔਰ ਜਾਗਰੂਕ ਕਰਨ ਲਈ ਲੋਕਾਂ ਨੂੰ ਉਹਨਾਂ ਦੀਆਂ ਪੋਥੀਆਂ, ਜੋ ਕਿ ਵਿਆਖਿਆ ਸਹਿਤ ਨੇ, ਬਿਲਕੁਲ ਨਿਰਸਵਾਰਥ ਪ੍ਰਚਾਰ ਦੇ ਲਈ ਵੰਡ ਰਹੇ ਹਨ।
ਨਰਵਾਣ।
ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਇੱਦਾਂ ਦੇ ਕੰਮ ਕਰਦੇ ਰਹਿਣਗੇ। ਜਿਨ੍ਹਾਂ ਨੇ ਵੀ ਇਹ ਪੋਥੀਆਂ ਚਾਹੀਦੀਆਂ ਹਨ, ਉਹ ਢਿੱਲੋਂ ਸਾਹਿਬ ਨਾਲ ਮਿਲ ਲੈਣ ਔਰ ਉਹਨਾਂ ਤੋਂ ਲੈ ਸਕਣ।